ਸਮੂਹ ਜਥੇ ਸੰਗਤ ਦੀ ਚੜ੍ਹਦੀਆਂ ਕਲਾ ਕਰੋ, ਆਪਸੀ ਪ੍ਰੇਮ ਪਿਆਰ ਇਤਫਾਕ ਬਖਸ਼ਿਸ਼ ਕਰੋ, ਵੱਧ ਤੋਂ ਵੱਧ ਬਾਣੀ ਪੜ੍ਹਨ ਦਾ, ਸੇਵਾ ਸਿਮਰਨ ਕਰਨ ਦਾ ਬਲ ਬਖਸ਼ਿਸ਼ ਕਰੋ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀਆਂ ਚੜ੍ਹਦੀਆਂ ਕਲਾ ਕਰੋ। ਸੱਚੇ ਪਾਤਸ਼ਾਹ ਜੀ, ਹਰ ਪ੍ਰਕਾਰ ਸਹਾਇਤਾ ਕਰੋ। ਕੌਮ ਨੂੰ ਸੱਚੇ ਸੁੱਚੇ ਆਗੂ ਬਖਸ਼ਿਸ਼ ਕਰੋ, ਰਾਜ ਭਾਗ ਬਖਸ਼ਿਸ਼ ਕਰਕੇ ਨਿਹਾਲ ਕਰੋ।
ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦੀ ਚੜ੍ਹਦੀ ਕਲਾ ਰੱਖਣੀ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਮਿਹਰ ਭਰਿਆ ਹੱਥ ਰੱਖ ਕੇ ਮਹਾਂਪੁਰਖਾਂ ਤੋਂ ਆਪ ਆਪਣੀ ਸੇਵਾ ਲੈਂਦੇ ਰਹਿਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ।
ਹੈ ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ। ਮਹਾਂਪੁਰਸ਼ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਚੜ੍ਹਦੀ ਕਲਾ ਸੱਚੇ ਪਾਤਸ਼ਾਹ ਜੀਓ। ਗੁਰਮੁਖ ਪਰਿਵਾਰ ਵੱਲੋਂ ਪਰਸੋਂ ਅਖੰਡ ਪਾਠ ਸਾਹਿਬ ਸਮੇਤ ਸ੍ਰੀ ਜਪੁਜੀ ਸਾਹਿਬ ਦੇ ਪਾਠਾਂ ਦਾ ਪ੍ਰਬੰਧ ਕਰਵਾਇਆ ਗਿਆ ਸੱਚੇ ਪਾਤਸ਼ਾਹ ਜੀਓ। ਪਰੀ ਪਾਕ ਦਾ ਸੂਰਜ ਪਵਿੱਤਰ ਹੋਣ ਲਾਵਾ ਭੋਗ ਹਾ ਲਾਏ, ਭੋਗ ਲਗਾ ਸਾਧ ਸੰਗਤ ਆਪੇ ਜੋ ਛਕੇ ਸੋ ਆਏ ਪਵਿੱਤਰ ਜਪੇ।
ਬਾਬਾ ਜੀ ਕਹਿੰਦੇ ਸਾਧ ਸੰਗਤ ਨੂੰ ਕਹੋ ਕਿ ਮਹਾਰਾਜ ਅੱਗੇ ਅਰਦਾਸ ਕਰਕੇ ਮੁੱਖ ਵਾਕ ਲੈ ਕੇ ਮਹਾਰਾਜ ਨੂੰ ਪੁੱਛ ਲਓ ਸੰਤਾਂ ਬਾਰੇ।
ਬਾਬਾ ਜੀ ਆਪ ਸੰਗਤ ਨੂੰ ਬੇਨਤੀ ਕਰ ਰਹੇ ਨੇ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੋਰ ਕਿਸੇ ਤੇ ਯਕੀਨ ਨਾ ਕਰੋ, ਅਰਦਾਸ ਕਰਕੇ ਹੁਕਮਨਾਮਾ ਸਾਹਿਬ ਲਓ ਸਤਿਗੁਰਾਂ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ ਕਿ ਸੰਤ ਚੜ੍ਹਦੀ ਕਲਾ 'ਚ ਆ ਕੇ ਸ਼ਹੀਦ ਹੋ ਚੁੱਕੇ ਨੇ।
ਸਮੇਂ ਦੀ ਮਜਬੂਰੀ ਦੇ ਕਾਰਨ ਤੇ ਜਾਂ ਪ੍ਰਾਲਬਧ ਦੇ ਮੁਤਾਬਕ ਕੋਈ ਵੀ ਤਬਦੀਲੀ ਹੋਵੇ, ਉਸ ਤਬਦੀਲੀ ਨੂੰ ਮੁੱਖ ਰੱਖ ਕੇ ਅਗਲੇ ਪ੍ਰੋਗਰਾਮ ਦੀ ਸੰਭਾਲ ਹੋਵੇਗੀ। ਸਭ ਤੋਂ ਮੁਖੀ ਪ੍ਰਧਾਨਗੀ ਦੇ ਵਿੱਚ ਅੱਜ ਕੱਲ੍ਹ ਪੱਤਰ ਵੱਡਾ ਬਣਿਆ ਹੋਇਆ ਹੈ, ਉਹ ਬਾਬਾ ਠਾਕੁਰ ਸਿੰਘ ਜੀ ਦੀ ਹੋਵੇਗੀ ਤੇ ਜਿਹੜਾ ਬਾਕੀ ਪ੍ਰੋਗਰਾਮ ਹੈ ਉਹ ਸਾਰੇ ਸਹਿਯੋਗੀਆਂ ਦੇ ਸਹਿਯੋਗ ਨਾਲ ਹੋਵੇਗਾ। ਮਹਾਰਾਜ ਚੋਡੀ ਪ੍ਰੀਤਮ ਦੀ ਕਿਰਪਾ ਕਰਨ, ਇਹ ਸਮਾਂ ਤਾਂ ਲੰਘ ਜਾਣਾ, ਇਹ ਤਾਂ ਨਹੀਂ ਲੰਘਣਾ, ਦਿਨ ਤਾਂ ਪੰਜ ਹੀ ਰਹਿ ਗਏ ਹੈ, ਲੰਘੇਗਾ ਵੀ ਚੜ੍ਹਦੀ ਕਲਾ ਵਿੱਚ। ਸੋ ਅਗਲਾ ਸਮਾਂ ਜਿਹੜਾ ਉਦੋਂ ਹੋਵੇਗਾ, ਉਸ ਸਮੇਂ ਦੇ ਆਸਾਰ ਨੂੰ ਵੇਖ ਕੇ ਮੈਂ ਬੇਨਤੀ ਕੀਤੀ, ਮੰਤਰ ਜਾਂ ਤੁਹਾਨੂੰ ਸਮਝ ਲਿਓ ਜਾਂ ਕੋਈ ਭਵਿੱਖਬਾਣੀ ਦੇ ਰੂਪ ਵਿੱਚ ਇਹਨੂੰ ਕੋਈ ਵਿਚਾਰ ਵਿੱਚ ਲੈ ਆਇਓ। ਪੂਰਾ ਵਗਦਾ ਹੋਵੇ ਤੇ ਜ਼ਿਮੀਂਦਾਰ ਅੰਦਾਜ਼ਾ ਲਾ ਲੈਂਦੇ ਬੱਦਲ ਪਵੇਗਾ, ਪੈਣਾ ਨਾ ਪੈਣਾ ਤਾਂ ਬੱਦਲ ਦੀ ਮਰਜ਼ੀ ਜਾਂ ਗੁਰੂ ਦੀ ਹੁੰਦੀ ਹੈ ਨਾ। ਉਸ ਪੌਣ ਨੂੰ ਵਗਦੀ ਨੂੰ ਦੇਖ ਕਰਕੇ ਮੈਂ ਇਹ ਬੇਨਤੀ ਕੀਤੀ ਹੈ, ਕਿਉਂਕਿ ਸਰੀਰਾਂ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਟਾਈਮ ਤੇ ਕਿਹੜੇ ਢੰਗ ਨਾਲ ਕਿਸ ਤਰ੍ਹਾਂ ਦਾ ਸਮਾਂ ਵਰਤਿਆ ਜਾਵੇ ਤੇ ਉਹਦਾ ਅਗਾਂਹ ਦੀ ਇਲਾਜ ਨਾ ਹੋਵੇ ਤੇ ਫਿਰ ਕਈ ਵਾਰੀ ਖੜੋਲੀ ਪੈਦਾ ਹੋ ਜਾਂਦੀ ਹੈ। ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ, ਕੋਈ ਸਮਾਂ ਐਸਾ ਬਣ ਜਾਵੇ ਤਾਂ ਸਾਰੀਆਂ ਸੰਗਤਾਂ ਨੇ ਬਾਬਾ ਠਾਕੁਰ ਸਿੰਘ ਜੀ ਨੂੰ ਸਹਿਯੋਗ ਦੇਣਾ ਹੈ। ਜਥੇ ਵਾਲੇ ਸਿੰਘਾਂ ਨੂੰ ਬੇਨਤੀ ਕਰਾਂਗਾ, ਕਿਸੇ ਵੀ ਪਾਰਟੀ ਬਾਜੀ ਵਿੱਚ ਮਾਮੂਲੀ ਈਰਖਾ ਤੋਂ ਪੈ ਕੇ ਬਾਬਾ ਠਾਕੁਰ ਸਿੰਘ ਨੂੰ ਗਰਕਣਾ ਨਹੀਂ।
ਜਿਹਨੂੰ ਯੋਗ ਤੇ ਲਾਇਕ ਸਮਝਣਗੇ, ਸੋ ਉਹਦੇ ਨਾਲ ਮਿਲ ਕਰਕੇ ਸਾਰੇ ਜਥੇ ਚੱਲਣ ਦੀ ਕੋਸ਼ਿਸ਼ ਕਰਨੀ ਹੈ। ਕੋਸ਼ਿਸ਼ ਨਹੀਂ ਕਰਨੀ ਬਲਕਿ ਚੱਲਣਾ ਹੈ। ਜੇ ਦਾਸ ਨਾਲ ਪਿਆਰ ਹੈ ਤੇ ਜੇ ਕੇਵਲ ਮੇਰੇ ਚੰਨ ਨਾਲ ਹੀ ਪਿਆਰ ਹੈ ਤੇ ਗੁਰੂ ਕੀ ਬਾਣੀ ਤੇ ਟਕਸਾਲ ਨਾਲ ਤੁਹਾਡਾ ਪਿਆਰ ਸੰਭਵ ਨਹੀਂ, ਫਿਰ ਤੁਹਾਡੀ ਆਪਣੀ ਮਰਜ਼ੀ ਹੋਵੇਗੀ। ਇਹ ਮੈਂ ਨਿਸ਼ਚੇ ਨਾਲ ਜ਼ਰੂਰ ਕਹਾਂਗਾ, ਜਿਹਦੀ ਚੋਣ ਸੰਗਤ ਤੇ ਬਾਬਾ ਠਾਕੁਰ ਸਿੰਘ ਜੀ ਕਰ ਦੇਣਗੇ, ਉਹ ਹਾਰੇਗਾ ਨਹੀਂ ਕਦੇ, ਭਾਵੇਂ ਲੱਖਾਂ ਨਾਲ ਦੇ ਜਥੇ ਵਾਲੇ ਸਿੰਘ ਜਥੇ ਬਣਾ ਲੈਣ, ਤੇ ਜੇ ਇੱਕ ਥਾਂ ਮਿਲ ਕੇ ਚੱਲਾਂਗੇ ਤੇ ਪੂਰੀ ਚੜ੍ਹਦੀ ਕਲਾ ਹੋਵੇਗੀ।
ਹਾਂਜੀ ਹਾਂਜੀ, ਕਈ ਕਈ ਜਾਂਦੇ ਹੈ ਨਹੀਂ, ਮਹਾਂਪੁਰਸ਼ ਹੈਗੇ ਆ ਜੀ। ਉਹ ਕਹਿੰਦੇ ਹੈ ਤੇ ਬਚਨ ਏਦਾਂ ਦੇ, ਪਰ ਭਵਿੱਖਬਾਣੀ ਕਰਨ ਜੋਗਾ ਤੇ ਨਹੀਂ, ਤੇ ਆਪ ਜੀ ਬਾਰੇ ਕਹਿੰਦੇ ਵੀ ਮੈਨੂੰ ਉਹ ਗੁੱਸੇ ਹੋਣਗੇ ਉਦਾਂ। ਹਾਂਜੀ ਹਾਂਜੀ, ਉਹਨਾਂ ਨੇ ਕਰਨਾ ਜੀ। ਬਾਬਾ ਜੀ ਨੇ ਜਿਹੜੀ ਅੱਗ ਲੱਗੀ ਉਹਨਾਂ ਨੇ ਕਰਨਾ ਸਾਰਾ ਆਣ ਕੇ। ਬਾਬੇ ਨੇ ਮੈਂ ਦੱਸਣਾ ਨਹੀਂ ਗਾ। ਕਹਿੰਦੇ ਵੀ ਉਹਨਾਂ ਨੇ ਕਿਹਾ ਵੀ ਦੱਸ ਨਾ ਮੈਨੂੰ, ਕਿਹਾ ਵਚਨ ਕੀਤਾ ਵੀ ਦੱਸਣਾ ਨਹੀਂ ਗਾ। ਕਹਿੰਦੇ ਮੈਂ ਤੁਹਾਡੇ ਸੰਗਤਾਂ ਜਾਣਾ ਵੀ ਸੰਤ ਆਉਣਗੇ, ਐਵੇਂ ਨਹੀਂ ਮੈਂ ਕਹਿੰਦਾ, ਆਉਣਗੇ, ਜ਼ਰੂਰ ਆਉਣਗੇ ਸੰਤ।
ਕੋਈ ਸਮਾਂ ਨਿਯਤ ਹੈ?
ਨਹੀਂ ਦੱਸਣਾ।
ਅਰਦਾਸ ਵੀ ਕਰੇ ਸੱਚੇ ਪਾਤਸ਼ਾਹ ਕਿਰਪਾ ਕਰਨ ਜੋ ਕੋਈ ਸੱਚੀ ਹੋਵੇ ਇੱਥੇ ਰਹਿੰਦਾ ਲੋਕਾਂ ਨੂੰ ਸਿੰਘਾਂ ਕੀ ਮੈਂ ਤੁਹਾਡਾ ਸਾਗਰ ਨੂੰ ਮੈਂ ਦਾ।